ਤੇਰੀ ਮਿਹਰ ਦਾ ਬੋਲਣਾ, ਤੁਧ ਆਗੇ ਅਰਦਾਸ। ਗੁਰੂ ਗੁਰੂ ਵਾਹਿਗੁਰੂ ਗੁਰੂ ਰਾਮਦਾਸ। ਆਦਿ ਗੁਰੇ ਨਮੈ, ਜੁਗਾਦਿ ਗੁਰੇ ਨਮੈ, ਸਤਿ ਗੁਰੇ ਨਮੈ, ਸ੍ਰੀ ਗੁਰੂ ਦੇਵ।
ਲੇਕਿਨ ਬੜੇ ਯੋਗੀ ਨੇ, ਇੱਕ ਗੁਰੂ ਰਾਮਦਾਸ ਦਾ ਵੀ ਨਿੱਕਾ ਜਿਹਾ ਯੋਗੀ ਹੈ, ਇਸ ਕਰਕੇ ਉਹਦੀ ਬੜੀ ਸਿਫਤ ਹੈ, ਕਿਉਂਕਿ ਸਾਹਿਬ ਦਾ ਨਾ ਕਿਸੇ ਦਾ ਪਟਾ ਉਹਦੇ ਗਲ ਪਿਆ ਹੈ। ਬੇਮਾਲਕੋ ਤੇ ਕੁੱਤਾ ਵੀ ਕਿਸੇ ਕੰਮ ਦਾ ਨਹੀਂ ਹੁੰਦਾ। ਤੁਹਾਨੂੰ ਤੇ ਇੰਨੀ ਸਿਫਤ ਮਹਾਰਾਜ ਨੇ ਦਿੱਤੀ ਸੀ, ਤੁਹਾਨੂੰ ਤੇ ਮਾਲਕ ਵਾਲੇ ਬਣਾਇਆ ਸੀ, ਸਰਦਾਰ ਬਣਾਇਆ ਸੀ, ਤੁਸੀਂ ਤੇ ਛੱਡ ਛੁਡਾ ਕੇ ਸਾਰੇ ਤਜੱਲੀ ਦੇ ਕੇ ਆਪਣਾ ਛੁੱਟੀ ਕਰ ਬੈਠੇ। ਉਹਦੇ 'ਚ ਕਹਿਣ ਦੀ ਤੇ ਕੋਈ ਮੈਨੂੰ ਸਮਝ ਨਹੀਂ ਲੱਗਦੀ। ਬਲਕਿ ਉਲਟਾ ਉਹ ਕਹਿੰਦੇ ਜੀ ਚਲੋ ਜੀ ਯੋਗੀ ਜੀ ਉੱਥੇ ਯੋਗਾ ਕਿਉਂ ਸਿਖਾਉਂਦੇ ਆ, ਸਿੱਖੀ ਦਾ ਯੋਗੇ ਨਾਲ ਕੀ ਤਲਕ ਹੈ? ਫਿਰ ਦਸਵੇਂ ਪਾਤਸ਼ਾਹ ਦੀ ਪੜ੍ਹ ਲਓ ਜਾਂ ਮਨੇ ਵੀ ਯੋਗ ਕਮਾਓ। ਆਪਣੇ ਮਨ ਨੂੰ ਸ਼ਿਸ਼ ਬਣਾ ਕੇ ਸਾਹਿਬ ਨੇ ਬਿਲਕੁਲ ਸ਼ੁੱਧ ਗਿਆਨ ਕੀਤਾ, ਕੋਈ ਪਿਛਾਂ ਗੱਲ ਤਾਂ ਨਹੀਂ ਰਹਿ ਗਈ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਮਨ ਸਤਿਗੁਰੂ ਯੋਗੀ। ਐਸੀ ਤੇ ਗੱਲ ਨਹੀਂ ਕਿਸੇ ਗੱਲ ਦਾ। ਦੇਖੋ ਜੀ, ਸਿੱਖੀ ਬੜੀ ਇੱਕ ਸਿਧਾਂਤ ਦੀ ਬਾਤ ਹੈ, ਉਹਦੇ ਵਿੱਚ ਬੜਾ ਨਿਵੇਕਲਾਪਣ ਹੈ। ਉਹਦੇ ਵਿੱਚ ਕਿਸੇ ਗੱਲ ਦੀ ਨਿੰਦਿਆ ਨਹੀਂ ਕੀਤੀ, ਖੰਡਨ ਜ਼ਰੂਰ ਕੀਤਾ। ਜੇ ਯੋਗੀਆਂ ਗਲਤ ਕੀਤਾ ਤਾਂ ਉਹਨਾਂ ਨੂੰ ਸਿੱਧਿਆਂ ਕਰ ਦਿੱਤਾ, ਜੇਕਰ ਸਾਧੂਆਂ ਗਲਤ ਕੀਤਾ ਤਾਂ ਉਹਨਾਂ ਨੂੰ ਸਮਝਾਇਆ, ਜੇ ਸੰਤ ਨੇ ਗਲਤ ਕੀਤਾ ਤਾਂ ਉਹਦਾ ਵਰਣਨ ਕਰ ਦਿੱਤਾ। ਹਰ ਗੱਲ ਦੀ ਉੱਥੇ ਸਿੱਖਿਆ ਹੈ। ਸਿੱਖੀ ਦਾ ਮਤਲਬ ਹੀ ਇਹ ਹੈ ਕਿ ਉੱਥੇ ਹਰ ਸ਼ੈ ਦੀ ਸਿੱਖਿਆ ਦਿੱਤੀ ਜਾਏ, ਕੋਈ ਕੋਤਾਹੀ ਨਾ ਰਹਿ ਜਾਏ। ਕੋਈ ਵੀ ਕਿਸੇ ਰਸਤਿਓਂ ਵੀ ਕੋਈ ਉੱਭਰਦਾ, ਉਸ ਰਸਤਿਓਂ ਉਭਾਰ ਲਿਆ ਜਾਏ। ਤਾਂ ਜਿਸਲੇ ਇਹ ਕਿਹਾ ਜਾਏ ਕਿ ਸਾਰੇ ਰਸਤਿਆਂ ਤੋਂ ਵੀ ਉਭਾਰਨਾ, ਤਾਂ ਫਿਰ ਤਾਂ ਸਾਰੀ ਗੱਲ ਤਾਂ ਇੱਕ ਥਾਂ ਤੇ ਗਿਆਨ ਦੇਣਾ ਪਏਗਾ। ਦੇਖੋ ਜੀ, ਕੋਈ ਗੁਰੂ ਵਾਲਾ ਹੈ, ਕਿਸੇ ਨੂੰ ਗੁਰ ਆ ਗਿਆ, ਕੋਈ ਗੁਰੂ ਵਾਲਾ ਹੋ ਗਿਆ, ਕਿਸੇ ਨੇ ਸਤਿਗੁਰ ਅਪਣਾ ਲਿਆ, ਤੁਸੀਂ ਤਾਂ ਸ੍ਰੀ ਗੁਰੂ ਗ੍ਰੰਥ ਦੇ ਸਿੱਖ ਹੋ, ਵਾਹਿਗੁਰੂ ਤੁਹਾਡਾ ਮੰਤਰ ਹੈ, ਤੁਹਾਨੂੰ ਕੀ ਉਪਦੇਸ਼ ਕਰਨਾ ਆਇਆ ਦੱਸੋ?
ਜਿਸ ਬੰਦੇ ਕੋਲ ਸਤਨਾਮ ਵਰਗਾ ਮੰਤਰ ਹੋਵੇ, ਸਤਨਾਮ ਤੋਂ ਪਰੋ ਪੂਰਬਲਾ ਕਿਰਤਮ ਨਾਮ ਜਪੇ ਮੇਰੀ, ਕਿਰਤਮ ਨਾਮ ਦਾ ਤੁਹਾਨੂੰ ਨਾਮ ਨਹੀਂ ਮਿਲਿਆ, ਤੁਹਾਨੂੰ ਪਰਵੋ ਪੂਰਬਲੇ ਰੱਬ ਦੇ ਨਾਂ ਦਾ ਉਪਦੇਸ਼ ਹੈ ਮਿਲਿਆ। ਤਾਂ ਫਿਰ ਵੀ ਪਿਆਰਿਓ, ਜੇਕਰ ਤੁਸੀਂ ਧੱਕੇ ਖਾਂਦੇ ਫਿਰੋ ਤੇ ਵਾਟਾਂ ਉਡੀਕਦੇ ਫਿਰੋ, ਕਿਆ ਕਿਹਾ ਜਾ ਸਕਦਾ ਉਹਦੇ 'ਚ? ਮੈਂ ਤਾਂ ਇਹ ਸਮਝਦਾ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਹੈ, ਅਪਰੰਪਾਰ ਕਿਰਪਾ ਕੀਤੀ ਹੈ ਤੇ ਸਾਰੇ ਧਰਮਾਂ ਦੇ ਜੀਆਂ ਨੂੰ ਅੱਜ ਸਿੱਖੀ ਦੇ ਝੰਡੇ ਥੱਲੇ ਲਿਆ ਕੇ ਖੜਾ ਕਰ ਰਿਹਾ। ਔਰ ਇਹ ਸੇਵਾ ਵਜੋਂ ਜੇ ਦੋ ਟੁੱਕਰ ਰੋਟੀ ਦੇ ਹੱਥ 'ਤੇ ਰੱਖ ਕੇ ਮੈਨੂੰ ਵੀ ਮਿਲ ਜਾਂਦੇ ਨੇ, ਇਹ ਬੜੇ ਸ਼ੁਕਰ ਦੀ ਬਾਤ ਹੈ। ਉਹਦੇ 'ਚ ਕੋਈ ਮਾਣ ਵਾਲੀ ਗੱਲ ਤਾਂ ਨਹੀਂ। ਇਹ ਤਾਂ ਸਰਕਾਰੇ ਖਾਲਸਾ ਵਾਲੀਏ ਤਖਤ ਦੋ ਜਹਾਂ ਦੇ ਮਾਲਕ ਰਾਜਯੋਗ ਦੇ ਤਖਤ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੀ ਮਿਹਰ ਦਾ ਸਦਕਾ ਹੈ। ਔਰ ਆਪਣੇ ਤੇ ਕੋਲ ਤੇ ਭਾਈ ਸਿੱਖੋ ਕੋਈ ਲੰਮੀ ਚੌੜੀ ਗੱਲਬਾਤ ਹੈ ਨਹੀਂ। ਆਪਾਂ ਨੂੰ ਸਵਾ ਇੱਕੋ ਹੀ ਗੱਲ ਜਾਣਦੇ ਹਾਂ ਕਿ ਭਲੇ ਬੁਰੇ ਹਮ ਧਾਰੇ ਪ੍ਰਭੂ ਜੀ, ਭਲੇ ਬੁਰੇ ਹਮ ਧਾਰੇ। ਅਰਦਾਸ ਤੋਂ ਸਿਵਾ ਇੱਥੇ ਵੀ ਜਿਸ ਦਿਨ ਦੇ ਦੋ ਦਿਨ ਵੀ ਆਏ ਆ, ਸਭਨਾਂ ਨੂੰ ਇਹੀ ਅਰਜ਼ ਕਰਦੇ ਫਿਰਨੇ ਆ ਕਿ ਅਰਦਾਸ ਕਰੋ ਜੀ, ਅਕਾਲ ਪੁਰਖ ਅੱਗੇ ਅਰਦਾਸ ਕਰੋ, ਤਖਤ ਸਾਹਿਬ ਦੇ ਬੰਦਿਓ ਅਰਦਾਸ ਕਰੋ, ਸੰਤੋ ਸਿਪਾਹੀਓ ਅਰਦਾਸ ਕਰੋ, ਗੁਰੂ ਦੇ ਸਿੱਖੋ ਅਰਦਾਸ ਕਰੋ ਕਿ ਸਾਡੀ ਇਹ ਚੌਂ ਜੁਗੀ ਸਾਂਝ ਪਈ ਏ, ਇਹ ਫਲ ਆਵੇ, ਇਹ ਬਣ ਆਵੇ। ਮਹਾਰਾਜ ਦੀ ਇਹ ਸ਼ਕਤੀ ਜਿਹੜੀ ਬਣਨ ਲੱਗੀ ਏ, ਇਹ ਪੂਰਨ ਤੇ ਸੰਪੂਰਨ ਹੋਵੇ। ਉਹਦੇ ਤੁਹਾਡਾ ਵੀ ਓਨਾ ਹੀ ਹਿੱਸਾ ਹੈ ਜਿੰਨਾ ਮੇਰਾ ਹੈ, ਓਨਾ ਹੀ ਤੁਹਾਡਾ ਹਿੱਸਾ ਹੈ ਜਿੰਨਾ ਕਿ ਉਹ ਸਿੱਖ ਦਾ ਹੈ ਜਿਹੜਾ ਹਾਲੀ ਪੈਦਾ ਵੀ ਨਹੀਂ ਹੋਇਆ। ਸਿੱਖੀ ਤਾਂ ਗੁਰੂ ਤੋਂ ਮਿਲਦੀ ਹੈ, ਜਿਹਦੇ ਕਰਮਾਂ 'ਚ ਹੋਵੇ ਗੁਰ ਪ੍ਰਸਾਦੀ ਸਗਲ ਮਤ ਆਵੈ, ਜਿਹਦੇ ਤੇ ਮਾਹਿਰ ਸਾਹਿਬ ਮਿਹਰ ਕਰਦੇ ਜੀ, ਉਹ ਤਾਂ ਫਿਰ ਨੀਚੋਂ ਉੱਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾਹੀ ਡਰੇ। ਡਰਦਾ ਥੋੜਾ ਸਾਹਿਬ ਨੂੰ ਕਿਸੇ ਗੱਲ ਦਾ ਡਰ ਤਾਂ ਹੈ ਨਹੀਂ। ਇਹ ਤਾਂ ਸਿਰਫ ਸਾਡੀ ਅਰਦਾਸ 'ਚ ਘੱਟ ਹੈ। ਤਾਂ ਮੈਂ ਤਾਂ ਆਪ ਜੀ ਅੱਗੇ ਇਹ ਅਰਦਾਸ ਕਰਾਂਗਾ, ਤਖਤ ਸਾਹਿਬ ਆਏ ਹੋਏ ਹੋ, ਕੇਸਗੜ੍ਹ ਸਾਹਿਬ ਦਾ ਤਖਤ ਤੋਂ ਸੁੱਚਾ ਉੱਚਾ ਤਖਤ ਹੋਰ ਕੌਣ ਹੈ? ਇੱਥੇ ਆਇਓ, ਇੱਥੇ ਖਾਲਸੇ ਦਾ ਜਨਮ ਹੋਇਆ। ਚਲੋ ਇੱਥੇ ਹੀ ਵਾਅਦਾ ਕਰੋ, ਦਾੜੀਆਂ ਨਾ ਰੰਗਿਆ ਕਰੋ, ਨਾ ਕਟਿਆ ਕਰੋ, ਸਾਬਤ ਸੂਰਤ ਵਾਲੇ ਅਕਾਲ ਮੂਰਤ ਬਣ ਜਾਓ। ਤੇ ਫਿਰ ਕਹਿ ਕੇ ਗੋਡੇ ਟੇਕ ਕੇ ਸਾਹਿਬ ਅੱਗੇ ਅਰਦਾਸ ਕਰੋ, ਹੇ ਸੱਚੇ ਪਾਤਸ਼ਾਹ, ਹੇ ਦੋ ਜਹਾਨ ਦੇ ਵਾਲੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਸਾਨੂੰ ਸਿੱਖੀ ਦੀ ਦਾਤ ਦੇ, ਸਾਨੂੰ ਆਪਣੇ ਪੁੱਤਰ ਧੀਆਂ ਬਣਾ ਲੈ, ਸਾਨੂੰ ਆਪਣੇ ਗਲ ਲਾ ਲੈ, ਸਾਡੇ ਤੇ ਮਿਹਰ ਕਰ, ਰਹਿਮਤ ਕਰ। ਤੇਰੇ ਦਰ ਤੇ ਆਏ ਹਾਂ, ਸਾਡੀ ਝੋਲੀ ਭਰ ਦੇ। ਸਾਹਿਬ ਮਿਹਰਬਾਨ ਹੈ ਔਰ ਸਾਹਿਬ ਦਾ ਹੀ ਫਰਮਾਨ ਹੈ ਕਿ ਜਦੋਂ ਵੀ ਕੋਈ ਮੇਰੇ ਕੋਲ ਆ ਕੇ ਅਰਦਾਸ ਕਰੇਗਾ, ਮੈਂ ਉਹਦੇ ਅੰਗ ਸੰਗ ਸਹਾਈ ਹੋਵਾਂਗਾ। ਇਹ ਸਿੱਖੀ ਦੇ ਵਿੱਚ ਹੀ ਮਿਹਰ ਹੈ, ਅੰਗ ਸੰਗ ਵਾਹਿਗੁਰੂ। ਤੁਸੀਂ ਪਤਾ ਨਹੀਂ ਕਿੰਨੇ ਪੜ੍ਹੇ ਚੜ੍ਹੇ ਹੋ ਕਿ ਨਹੀਂ, ਲੇਕਿਨ ਜੇ ਤੁਸੀਂ ਸਾਰੇ ਹੀ ਧਰਮ ਪੜ੍ਹ ਲਓ ਨਾ, ਬੇਬਹਾ ਹੀ ਧਰਮ ਨੇ, 22-24 ਤੇ ਮੈਂ ਵੀ ਪੜ੍ਹੇ ਨੇ, ਲੇਕਿਨ ਉਹ ਪੜ੍ਹਨ ਪੁੜ੍ਹਨ ਤੋਂ ਬਾਅਦ ਇਹ ਹੀ ਪਤਾ ਲੱਗਦਾ ਕਿ ਸਾਰੇ ਧਰਮਾਂ 'ਚ ਕਰਮ ਕਰਕੇ ਹੀ ਧਰਮ ਤੱਕ ਪਹੁੰਚਿਆ ਜਾਂਦਾ ਹੈ। ਕਰਮ ਕਰਕੇ ਧਰਮ ਤੱਕ ਪਹੁੰਚਣਾ ਬਹੁਤ ਯੱਬ ਵਾਲੀ ਬਾਤ ਹੈ। ਮੋਟੀ ਪੰਜਾਬੀ ਤੁਹਾਨੂੰ ਸਮਝਾ ਦਿਆਂ, ਇਹ ਬੰਦੇ ਦੇ ਵੱਸ ਦੀ ਨਹੀਂ। ਜੇ ਮੈਨੂੰ ਵੀ ਵਾਹਿਗੁਰੂ ਵਾਹਿਗੁਰੂ ਜਪ ਕੇ ਹੀ ਇਹ ਪਤਾ ਲੱਗੇ ਨਾ ਮੈਂ ਸਿੱਖ ਬਣਨਾ ਵਾਹਿਗੁਰੂ ਦਾ, ਤੇ ਮੈਂ ਵਾਹਿਗੁਰੂ ਵਾਹਿਗੁਰੂ ਜਪਣ ਵਾਲਿਆਂ ਚੋਂ ਨਹੀਂ। ਬੰਦੇ ਦੀ ਤਾਕਤ ਕੀ ਹੈ ਜੀ? ਕਿਹੜੀ ਗੱਲ ਦਾ ਮਾਣ ਕਰ ਲੈ? ਫਰਜ਼ ਕਰ ਲਓ ਕਹਿਣ ਜੀ ਤੂੰ 1 ਕਰੋੜ ਵਾਹਿਗੁਰੂ ਵਾਹਿਗੁਰੂ ਰੋਜ਼ ਦਾ ਜਪਿਆ ਕਰ ਤੇ 40 ਦਿਨ ਜਪ, ਪਤਾ ਨਹੀਂ 40 ਦਿਨ ਜਿਉਣਾ ਕਿ ਨਹੀਂ ਜਿਉਣਾ, ਤੇ 1 ਕਰੋੜ ਜਪਿਆ ਜਾਣਾ ਕਿ ਨਹੀਂ ਜਪਿਆ ਜਾਣਾ, ਫਿਰ ਸ਼ਰਤ ਹੋ ਗਈ ਨਾ। ਤੇ ਬੰਦਾ ਤੇ ਸ਼ਰਤ ਦੇ ਲਾਇਕ ਹੀ ਨਹੀਂ। ਜਿਹੜਾ ਸ਼ਰਤ ਦੇ ਲਾਇਕ ਨਹੀਂ ਉਹ ਕਿਹੜੀ ਗੱਲ ਦੀ ਆਕੜ ਕਰ ਲਵੇ? ਤੇ ਕਰਮ ਤੋਂ ਧਰਮ ਨੂੰ ਪਹੁੰਚਣਾ ਤੇ ਕਰਮ ਨੂੰ ਸਾੜ ਕੇ ਧਰਮ ਦੀ ਪਦਵੀ ਤੱਕ ਪਹੁੰਚਣਾ ਬਹੁਤ ਮੁਸ਼ਕਲ ਹੈ। ਇਹ ਮੈਂ ਤੁਹਾਨੂੰ ਐਵੇਂ ਸਾਫ਼ ਸੁਥਰੀ ਜਿਹੀ ਗੱਲ ਪਿਆ ਕਰਨਾ, ਲੇਕਿਨ ਇਹ ਗੁਰੂ ਦੇ ਬਾਤ ਹੈ ਕਿ ਨਾ ਕੋਈ ਕਰਮ ਨਾ ਕੋਈ ਧਰਮ, ਅੰਗ ਸੰਗ ਵਾਹਿਗੁਰੂ। ਅੰਗ ਸੰਗ ਹਰ ਸ਼ੈ ਦੇ ਵਿੱਚ, ਇਸ ਉਂਗਲ ਦੇ ਮੁੜਨ ਵਿੱਚ, ਇਹ ਮੁੱਠ ਦੇ ਬਣਨ ਵਿੱਚ, ਇਸ ਮੁੱਠ ਦੇ ਖੁੱਲਣ ਵਿੱਚ ਵਾਹਿਗੁਰੂ ਨੂੰ ਪਛਾਣ ਲੈਣਾ। ਅੰਗ ਸੰਗ ਵਾਹਿਗੁਰੂ ਦਾ ਮਤਲਬ ਇਹ ਹੈ ਕਿ ਜੇ ਅੱਖ ਫਰਕੀ ਹੈ ਤੇ ਇਹ ਵੀ ਵਾਹਿਗੁਰੂ ਦੀ ਮਿਹਰ ਹੈ, ਜੇ ਸਵਾਸ ਆਏ ਨੇ ਇਹ ਵੀ ਵਾਹਿਗੁਰੂ ਦੀ ਮਿਹਰ ਹੈ, ਜੇ ਸਵਾਸ ਬਾਹਰ ਨੂੰ ਗਿਆ ਤਾਂ ਇਹ ਵੀ ਵਾਹਿਗੁਰੂ ਦੀ ਮਿਹਰ ਹੈ, ਜੇ ਬੈਠਾ ਤੇ ਇਹ ਵੀ ਵਾਹਿਗੁਰੂ ਦੀ ਮਿਹਰ ਹੈ, ਜੇ ਉੱਠ ਬੈਠਾ ਤੇ ਇਹ ਵਾਹਿਗੁਰੂ ਦੀ ਮਿਹਰ ਹੈ, ਜਿਸੇ ਕਿਸੇ ਚਾਹ ਲਿਆ ਕੇ ਉੱਤੇ ਡੋਲ ਦਿੱਤੀ ਹੈ ਤੇ ਇਹ ਵੀ ਵਾਹਿਗੁਰੂ ਦੀ ਮਿਹਰ ਹੈ, ਤੇ ਜੇ ਪਿਆਲੀ ਟੁੱਟ ਗਈ ਹੈ ਤੇ ਤਦ ਵੀ ਵਾਹਿਗੁਰੂ ਦਾ ਭਾਣਾ ਹੈ, ਤੇ ਜੇ ਹੱਥ 'ਚ ਫੜੀ ਪਿਆਲੀ ਸੁਸ਼ੋਭਿਤ ਵੀ ਦਿੰਦੀ ਹੈ ਤੇ ਤਾਂ ਵੀ ਵਾਹਿਗੁਰੂ ਦਾ ਭਾਣਾ ਹੈ। ਹਰ ਹਿੱਲ ਜੁੱਲ ਨੂੰ ਵਾਹਿਗੁਰੂ ਸਮਝ ਲਿਆ ਜਾਂਦਾ। ਇਹ ਸਾਰੀ ਅਨੁਭਵਤਾ ਦਾ ਨਾਂ ਅੰਗ ਸੰਗ ਵਾਹਿਗੁਰੂ ਹੈ। ਤਾਂ ਇਹਦੇ ਨਾਲ ਤਾਂ ਫਿਰ ਨਾ ਕੋਈ ਕਰਮ ਰਿਹਾ, ਨਾ ਕੋਈ ਧਰਮ ਰਿਹਾ, ਨਾ ਕੋਈ ਕਾਂਡ ਰਿਹਾ, ਨਾ ਕੋਈ ਪਾਬੰਦੀ ਰਹੀ। ਇੱਕ ਦੇ ਇੱਕ ਦੇ ਇੱਕ 'ਚ ਰਲ ਗਿਆ, ਇੱਕ ਦੇ ਇੱਕ ਹੋ ਗਿਆ।
ਤੋ ਇਹ ਬੜੇ ਉੱਚੇ ਤੇ ਸੁੱਚੇ ਕਰਮਾਂ ਕਰਕੇ ਮਿਲ ਜਾਂਦੀ ਹੈ ਸਿੱਖੀ। ਤੇ ਇਹਨਾਂ ਬੱਚਿਆਂ ਬੱਚੀਆਂ ਨੇ ਜਿਨ੍ਹਾਂ ਸਾਹਿਬ ਗੁਰੂ ਗੋਬਿੰਦ ਸਿੰਘ ਦੇ ਘਰ ਨੂੰ ਅਪਣਾਇਆ ਹੈ, ਜਿਨ੍ਹਾਂ ਸਰਕਾਰੇ ਖਾਲਸਾ ਦੀ ਸ਼ਾਨ ਨੂੰ ਉੱਚਾ ਕੀਤਾ ਹੈ, ਜਿਹੜੇ ਆਪਣੇ ਆਪ ਨੂੰ ਸਰਕਾਰੇ ਖਾਲਸਾ ਦੇ ਮੈਂਬਰ ਸਮਝਦੇ ਨੇ ਔਰ ਜਿਨ੍ਹਾਂ ਦੇ ਮਨ ਦੇ ਵਿੱਚ ਸਾਹਿਬ ਗੁਰੂ ਗੋਬਿੰਦ ਸਿੰਘ ਦੀ ਦਿੱਤੀ ਨਸੀਹਤ ਤੇ ਵਸੀਅਤ ਕਾਇਮ ਹੈ, ਜਿਹੜੇ ਉਹਦੀ ਰਹਿਤ ਦੇ ਧਾਰਨੀ ਹਨ, ਮੁਬਾਰਕ ਹਨ। ਤੇ ਇਹਨਾਂ ਦਾ ਸਦਕਾ, ਇਹਨਾਂ ਦੇ ਦਰਸ਼ਨਾਂ ਦਾ ਸਦਕਾ, ਇਹਨਾਂ ਦੇ ਕੀਰਤਨ ਦਾ ਸਦਕਾ, ਇਹਨਾਂ ਦੇ ਨਾਮ ਜਪਣ ਦਾ ਸਦਕਾ ਮੇਰੇ ਜਿਹੇ ਭਾਗਾਂ ਵਾਲੇ ਨੂੰ ਵੀ ਮੌਕਾ ਮਿਲ ਜਾਂਦਾ ਮਹਾਰਾਜ ਦੇ ਦੀਦਾਰ ਕਰਨ ਦਾ, ਕਿਉਂਕਿ ਜਿੱਥੇ ਮਹਾਰਾਜ ਦਾ ਖਾਲਸਾ ਹੋਵੇ ਉੱਥੇ ਮਹਾਰਾਜ ਆਪ ਦੀਦਾਰ ਦਿੰਦੇ ਹੈ। ਤੋ ਇਹ ਦਰਸ਼ਨ ਪਰਸ਼ਨ ਦੀ ਦੁਨੀਆ 'ਚ ਆਨੰਦ ਮਾਣਨ ਦਾ ਇੱਕ ਵਸੀਲਾ ਹੈ ਭਾਈ। ਤੁਸੀਂ ਵੀ ਕੋਸ਼ਿਸ਼ ਕਰੋ ਕਿ ਇਹਦੇ 'ਚ ਆ ਰਲੋ। ਵਾਹਿਗੁਰੂ ਜੀ ਕਾ ਖਾਲਸਾ।